ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅੱਜ ਭੈਣੋ ਮੈਂ ਤੁਹਾਡੇ ਕਮੈਂਟਾਂ ਤੇ ਇੱਕ ਵੀਡੀਓ ਬਣਾਉਣ ਲੱਗੀ ਹਾਂ, ਹਨਾ। ਬਹੁਤ ਹੀ ਘੈਂਟ ਵੀਡੀਓ ਆ। ਸਾਢੇ ਅਠਾਰਾਂ ਇੰਚ ਬ੍ਰੈਸਟ, ਸੋਲਾਂ ਕਮਰ ਤੇ ਇੱਕੀ ਇੰਚ ਹਿੱਪ। ਇਹ ਤੁਸੀਂ ਵੀਹ ਇੰਚ ਤੱਕ ਸੇਮ ਕਟਿੰਗ ਕਰ ਸਕਦੇ ਹੋ, ਹਨਾ। ਬਸ ਥੋੜੀ ਪਲੇਟ ਦੀ ਜਿਹੜੀ ਆਪਣੀ ਲੰਬਾਈ ਆ ਉਹ ਥੋੜੀ ਜਿਹੀ ਉਹ ਕਰ ਲਿਆ ਕਰੋ, ਮਤਲਬ ਕਿ ਜਿਵੇਂ ਮੈਂ ਸਾਢੇ ਦਸ ਰੱਖੀ ਹੈ, ਤੁਸੀਂ ਗਿਆਰਾਂ ਰੱਖ ਸਕਦੇ ਹੋ ਵੀਹ ਇੰਚ ਤੱਕ। ਵੀਹ ਵੀਹ ਇੱਕੀ ਇੰਚ ਤੱਕ ਤੁਸੀਂ ਸੇਮ ਕਟਿੰਗ ਕਰ ਸਕਦੇ ਹੋ। ਬਾਕੀ ਕਈ ਭੈਣਾਂ ਮੈਨੂੰ ਗਰੁੱਪ 'ਚ ਮੈਸੇਜ ਕਰਦੇ ਨੇ, ਤੁਸੀਂ ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ। ਭੈਣੋ ਮੈਂ ਦਿੰਦੀ ਹਾਂ ਜਿਹੜਿਆਂ ਦੇ ਮੈਨੂੰ, ਵੈਸੇ ਤਾਂ ਮੈਂ ਹਰ ਇੱਕ ਦਾ ਦਿੰਦੀ ਹੋਈ ਹਾਂ। ਕਈ ਹੁਣ ਹੁੰਦੇ ਵੀ ਛੋਟੀ ਛੋਟੀ ਚੀਜ਼ਾਂ ਦੇ, ਹਨਾ, ਉਹ ਮੇਰੇ ਕੋਲ ਤੁਹਾਨੂੰ ਪਤਾ ਹੀ ਹੈ ਵੀ ਟਾਈਮ ਦੀ ਕਮੀ ਹੁੰਦੀ ਆ। ਬਾਕੀ ਜੇ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਧੰਨਵਾਦ ਸਾਰਿਆਂ ਦਾ, ਹਨਾ, ਤੁਸੀਂ ਮੇਰੀ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਮੈਨੂੰ ਵੀ ਹੌਸਲਾ ਹੁੰਦਾ, ਹਨਾ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਬਾਕੀ ਹੁਣ ਆਪਣੀਆਂ ਨਵੀਆਂ ਨਵੀਆਂ ਵੀਡੀਓ ਆਉਂਦੀਆਂ ਰਹਿਣਗੀਆਂ, ਹਨਾ। ਜੋ ਵੀ ਆਪਣੇ ਸੀਗੇ ਸਵਾਲ ਸੀ ਉਹਨਾਂ ਦੇ ਜਵਾਬ ਵੀ ਆਪਾਂ ਅਗਲੀ ਵੀਡੀਓ 'ਚ ਵੀ ਦੇਵਾਂਗੇ। ਜਿਵੇਂ ਕਿ ਕਈ ਭੈਣਾਂ ਦੇ ਸਵਾਲ ਸੀਗੇ ਵੀ ਤੁਸੀਂ ਅਫਗਾਨੀ ਸਲਵਾਰ ਦੀ ਕਟਿੰਗ ਦੱਸੋ ਜਾਂ ਸਟਿਚਿੰਗ ਦੱਸੋ, ਹਨਾ, ਜਿੱਦਾਂ ਵੀ, ਜਾਂ ਕੋਈ ਲੈਸ ਵਗੈਰਾ ਲਾ ਕੇ ਆਪਾਂ ਡਿਜ਼ਾਈਨ ਬਣਾਉਣਾ, ਉਹ ਆਪਣੀ ਹੁਣ ਤੀਸਰੇ ਦਿਨ ਵੀਡੀਓ ਆਉਂਦੀ ਰਹੂਗੀ। ਤੁਸੀਂ ਵੀਡੀਓ ਦੇਖਣੀ ਹੈ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ।
ਹਾਂਜੀ, ਆ ਦੇਖੋ ਅੱਜ ਆਪਾਂ ਕਟਿੰਗ ਕਰਨ ਲੱਗੇ ਆ ਜਿਹੜਾ ਉਹ ਹੁੰਦਾ ਨਾ ਆਪਣਾ ਡੇਢ ਮੀਟਰ ਵਾਲਾ ਸੂਟ ਹਨਾ, ਉਹਦੀ ਆਪਣੀ ਜਿਵੇਂ ਕਿ ਹੁਣ ਆਪਣੀ ਕਮੀਜ਼ ਦੀ ਲੈਂਥ ਹੈਗੀ ਆ ਬਿਆਲੀ ਇੰਚ, ਤੇ ਆਪਾਂ ਕੀ ਕਰਨਾ, ਆਪਾਂ ਛਿਆਲੀ ਸੰਤਾਲੀ ਇੰਚ ਰੱਖ ਲਵਾਂਗੇ। ਮੈਂ ਸੰਤਾਲੀ ਰੱਖ ਲਿਆ ਇੱਕ ਵਾਰ। ਕੈਂਚੀ ਕਿਹੜੀ ਰੱਖ ਲਈ ਆ ਆਪਣੀ ਨਾਲੋਂ ਬਾਂਹ ਲੈ ਗਈ ਤੇ ਜਿਹੜਾ ਇਹਦੇ ਨਾਲ ਸਲਵਾਰ ਦਾ ਪੀਸ ਆ ਉਹ ਪਲੇਨ ਆ। ਆਪਾਂ ਉਸ ਤੋਂ ਬਾਅਦ ਜਿੰਨੀ ਆਪਣੀ ਹਿੱਪ ਆ ਉਹਦੇ ਹਿਸਾਬ ਨਾਲ ਵੱਧ ਰੱਖਾਂਗੇ ਕੱਪੜਾ, ਚਾਰ ਇੰਚ ਜੇ ਤੁਸੀਂ ਲੈਸ ਲਾਉਣੀ ਹੈ, ਜੇ ਤੁਸੀਂ ਕਲੀਆਂ ਵਗੈਰਾ ਪਾਉਣੀਆਂ ਤਾਂ ਉਦਾਂ ਦਾ, ਹਨਾ। ਤਾਂ ਮੈਂ ਇਹਦੇ ਉੱਪਰ ਪਾਉਂਗੀ ਕਲੀਆਂ। ਕਲੀਆਂ ਪਾਉਣ ਲਈ ਆਪਾਂ ਕੀ ਕਰਨਾਗਾ, ਆਪਾਂ ਇਹਦਾ ਪਹਿਲਾਂ ਘੇਰਾ ਮਿਣ ਲੈਣਾ। ਜਿਵੇਂ ਕਿ ਮੇਰੇ ਹਿੱਪ ਹੈਗੀ ਆ ਵੀਹ ਇੱਕੀ ਇੰਚ, ਤਾਂ ਆਪਾਂ ਚਾਰ ਪੰਜ ਇੰਚ ਐਕਸਟਰਾ ਰੱਖਾਂਗੇ, ਮਤਲਬ ਕਿ ਇੱਕ ਵਾਰ ਮੈਂ ਸਾਰਾ ਹੀ ਰੱਖ ਲੂੰਗੀ ਇਹ ਜਿੰਨਾ ਇਹ ਹੈਗਾਗਾ। ਹਾਂਜੀ, ਆ ਦੇਖੋ ਹੁਣ ਆਪਾਂ ਲੱਗੇ ਆ ਜੀ ਭੈਣਾਂ ਦੀ ਡਿਮਾਂਡ ਤੇ ਸਾਢੇ ਅਠਾਰਾਂ ਇੰਚ ਬ੍ਰੈਸਟ ਤੇ ਸੋਲਾਂ ਜਾਂ ਪੰਦਰਾਂ ਇੰਚ ਕਮਰ ਤੇ ਇੱਕੀ ਇੰਚ ਹਿੱਪ ਦੀ ਕਟਿੰਗ ਕਰਨਾ, ਠੀਕ ਆ। ਤੇ ਪਹਿਲਾਂ ਮੈਂ ਨੀਚੇ ਵਾਲਾ ਪੱਲਾ ਵਿਛਾ ਲਿਆ ਇੱਕ, ਤੇ ਆ ਹੁਣ ਆ ਗਿਆ ਆਪਣਾ ਉੱਪਰ ਵਾਲਾ ਪੱਲਾ। ਇਹ ਜਿਹੜੀ ਮੈਂ ਹੁਣ ਤੁਹਾਨੂੰ ਕਟਿੰਗ ਦੱਸਣ ਲੱਗੀ ਆ ਨਾ, ਇਹ ਤੁਸੀਂ ਕਿਸੇ ਵੀ ਨਾਪ ਦੀ ਇਦਾਂ ਹੀ ਕਰ ਸਕਦੇ ਹੋ। ਅਠਾਰਾਂ, ਉੱਨੀ, ਵੀਹ, ਵੀਹ ਇੰਚ ਤੱਕ ਸੇਮ ਹੀ ਪ੍ਰੋਸੈਸ ਹੋਊਗਾ ਕਟਿੰਗ ਦਾ ਤੇ ਸਟਿਚਿੰਗ ਦਾ। ਹੁਣ ਮੈਂ ਕਲੀਆਂ ਇਹਦੇ ਤੇ ਥੋੜਾ ਡਿਜ਼ਾਈਨਿੰਗ ਕਰਨੀ ਸੀਗੀ, ਕਲੀਆਂ ਕੁਲੀਆਂ ਪਾ ਕੇ। ਹੁਣ ਮੈਨੂੰ ਪ੍ਰੈਸ ਦੀ ਹੋ ਗਈ ਘੋਲ, ਤੇ ਹੁਣ ਮੈਂ ਤੁਸੀਂ ਦੇਖੀ ਜਾਇਆ ਕਰਾਂ ਮੈਂ ਹੱਥਾਂ ਨਾਲ ਹੀ ਇਹਨੂੰ ਮੈਂ ਕਿਵੇਂ ਕਿਵੇਂ ਪ੍ਰੈਸ ਕਰਦੀ।
ਮੂਹਰਲਾ ਪੱਲਾ ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਅੱਧਾ ਪੌਣਾ ਇੰਚ ਡਾਊਨ ਰੱਖਦੇ ਹੁੰਦੇ ਆ ਹਨਾ। ਇਹ ਕਿਉਂ ਰੱਖਦੇ ਹੁੰਦੇ ਆ ਉਹ ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਕਲੀਅਰ ਕੀਤਾ ਹੀ ਹੈਗਾ। ਹੁਣ ਆਪਾਂ ਕੀ ਕਰਨਾ, ਇਹਨਾਂ ਦਾ ਆਪਾਂ ਕੱਢਣਾ ਤੀਰਾ। ਤੀਰਾ ਕਈ ਭੈਣਾਂ ਦੇ ਸਵਾਲ ਸੀ ਵੀ ਆਪਾਂ ਕਿਵੇਂ ਕੱਢਦੇ ਹੁੰਦੇ ਆ। ਤੀਰਾ ਆਪਾਂ ਕੱਢਦੇ ਹੁੰਦੇ ਆ ਗਲੇ ਦੇ ਹਿਸਾਬ ਨਾਲ। ਜੇ ਤਾਂ ਹੁਣ ਇਹਨਾਂ ਦਾ ਗਲਾ ਮੈਂ ਰੱਖਦੀ ਸਾਢੇ ਚਾਰ ਪੰਜ ਇੰਚ, ਫਿਰ ਤਾਂ ਇਹਨਾਂ ਦਾ ਤੀਰਾ ਰੱਖਣਾ ਸੀ ਮੈਂ ਸੱਤ ਇੰਚ। ਗਲਾ ਇਹਨਾਂ ਦਾ ਮੈਂ ਰੱਖੂੰਗੀ ਛੇ ਇੰਚ, ਤਾਂ ਰੱਖੂੰਗੀ ਮੈਂ ਸਾਢੇ ਛੇ ਇੰਚ। ਤਾਂ ਹੁਣ ਆਪਾਂ ਕੀ ਕਰਨਾ ਜੀ, ਸਾਢੇ ਛੇ ਇੰਚ ਰੱਖਾਂਗੇ ਇਹਨਾਂ ਦਾ ਆਪਾਂ ਤੀਰਾ ਚੌੜਾਈ ਹਨਾ, ਤੇ ਲੈਂਥ ਆਪਾਂ ਰੱਖਾਂਗੇ ਨਾਰਮਲੀ ਸੱਤ ਇੰਚ। ਇੱਥੋਂ ਸਾਢੇ ਛੇ ਰੱਖਣਾ ਤੇ ਇੱਥੋਂ ਆਪਾਂ ਕੀ ਕਰਨਾ, ਛੇ ਲੈਣਾ, ਠੀਕ ਹੈ। ਹੁਣ ਉਸ ਤੋਂ ਬਾਅਦ ਆਪਾਂ ਇਹਨੂੰ ਇਦਾਂ ਕਰਕੇ ਜੋੜ ਦਵੋ ਹਨਾ। ਹੁਣ ਜਿਵੇਂ ਕਿ ਆਪਣੀ ਹੁਣ ਆ ਗਈ ਬ੍ਰੈਸਟ, ਬ੍ਰੈਸਟ ਹੈਗੀ ਸੀਗੀ ਵੈਸੇ ਮੇਰੇ ਕਸਟਮਰ ਦੀ ਹੈਗੀ ਆ ਅਠਾਰਾਂ ਇੰਚ, ਤੇ ਜਿਵੇਂ ਕਿ ਮੈਨੂੰ ਕਮੈਂਟ ਆਇਆ ਸੀਗਾ ਹਨਾ ਸਾਢੇ ਅਠਾਰਾਂ ਇੰਚ ਦਾ, ਮੈਂ ਸਾਢੇ ਅਠਾਰਾਂ ਦੇ ਹਿਸਾਬ ਨਾਲ ਹੀ ਕਟਿੰਗ ਦੱਸੂਗੀ। ਤੇ ਇਹਨਾਂ ਦੇ ਹੁਣ ਬੈਕ ਵਾਲੇ ਪੱਲੇ ਦੀ ਕਾਟ ਪਾਵਾਂਗੇ ਜੀ ਆਪਾਂ ਦੋ ਇੰਚ ਤੇ, ਤੇ ਫਰੰਟ ਵਾਲੇ ਪੱਲੇ ਦੀ ਕਾਟ ਪਾਵਾਂਗੇ ਆਪਾਂ। ਉਹ ਆਪਾਂ ਕਿਉਂ ਅੱਧਾ ਇੰਚ ਤੇ ਪਾਉਣੇ, ਕਿਉਂਕਿ ਜਿਹੜਾ ਹੁਣ ਅਠਾਰਾਂ ਇੰਚ ਬ੍ਰੈਸਟ ਆ, ਸਾਹਮਣਾ ਇਹਨਾਂ ਦਾ ਹੈਗਾ ਗਾ ਬਾਰਾਂ ਇੰਚ, ਬਾਰਾਂ ਆ ਗਿਆ, ਇੱਥੇ ਆ ਗਿਆ, ਆਹ ਚੀਜ਼ ਤੇ ਆ ਗਿਆ ਛੇ ਤੇ ਛੇ ਬਾਰਾਂ ਹੋ ਗਿਆ। ਹੁਣ ਸਾਢੇ ਛੇ ਅੱਧਾ ਇੰਚ ਹੀ ਹੋ ਗਿਆ ਨਾ, ਇੱਥੇ ਆਪਾਂ ਐਂ ਕਰਕੇ ਪਾ ਦੇਵਾਂਗੇ ਕਾਟ, ਤਾਂ ਇਹ ਆ ਜਾਊਗਾ ਤੇਰਾਂ ਇੰਚ, ਤਾਂ ਕਿ ਹੁਣ ਆਪਾਂ ਨੂੰ ਬਾਅਦ ਚ ਕਾਟ ਪਾਉਣ ਦੀ ਲੋੜ ਨਹੀਂ ਪੈਣੀ, ਮਤਲਬ ਕਿ ਛਾਂਟੀ ਛੁੰਟੀ ਪਾਉਣ ਦੀ ਵੀ ਲੋੜ ਨਹੀਂ ਪੈਣੀ। ਹੁਣ ਆਪਾਂ ਲਾਵਾਂਗੇ ਪਲੇਟਾਂ ਦੇ ਨਿਸ਼ਾਨ। ਪਲੇਟਾਂ ਦਾ ਨਿਸ਼ਾਨ ਆਊਗਾ ਸਾਢੇ ਅਠਾਰਾਂ ਵਾਲਿਆਂ ਦੇ ਆਊਗਾ ਜੀ ਸਾਢੇ ਦਸ ਤੇ, ਆਪਾਂ ਗਿਆਰਾਂ ਇੰਚ ਰੱਖਾਂਗੇ। ਵੈਸੇ ਇਹਨਾਂ ਦੇ ਮੈਂ ਪਲੇਟਾਂ ਦੋ ਹੀ ਪਾਉਂਗੀ ਕੱਲੀਆਂ ਲੰਮੀਆਂ, ਤੇ ਚੌੜਾਈ ਤੁਹਾਨੂੰ ਪਤਾ ਹੀ ਆਪਾਂ ਸਾਢੇ ਕੁ ਤਿੰਨ ਇੰਚ ਤੇ ਰੱਖਦੇ ਹੁੰਦੇ ਆ। ਲੈਂਥ ਅੱਠ ਇੰਚ ਤੇ, ਇਹ ਅੱਠ ਇੰਚ ਤੇ ਲੈਂਥ ਕਿਉਂ ਰੱਖਦੀ ਆ ਉਹ ਮੈਂ ਤੁਹਾਨੂੰ ਐਂਡ ਤੇ ਦੱਸਦੀ ਆ। ਤੇ ਹੁਣ ਜੇ ਆਪਾਂ ਸਾਈਡ ਵਾਲੀਆਂ ਪਲੇਟਾਂ ਪਾਉਣੀਆਂ ਹੁੰਦੀਆਂ ਹਨਾ, ਮੈਂ ਇੱਕ ਵਾਰ ਤੁਹਾਨੂੰ ਨਿਸ਼ਾਨ ਲਾ ਕੇ ਦੱਸੂੰਗੀ। ਤਾਂ ਆਪਾਂ ਲਾਉਂਦੇ ਜੀ ਇੱਥੋਂ ਦੋ ਤੇ ਜਾਂ ਸਵਾ ਦੋ ਤੇ ਨਿਸ਼ਾਨ। ਉਸ ਤੋਂ ਬਾਅਦ ਇੱਧਰੋਂ ਰੱਖਾਂਗੇ ਆਪਾਂ ਡੇਢ ਇੰਚ ਤੇ। ਤੇ ਜਿਹੜੀ ਸਾਈਡ ਵਾਲੀ ਪਲੇਟ ਹੁੰਦੀ ਨੀਚੇ ਵਾਲੀ ਹਨਾ, ਉਹ ਆਪਾਂ ਕਿਵੇਂ ਰੱਖਣੀ ਹੁੰਦੀ ਆ, ਪਲੇਟ ਦਾ ਅੱਧ ਕਰਕੇ। ਉਹ ਜਿਹੜੀ ਆਪਣੀ ਲੰਬੀ ਪਲੇਟ ਹੁੰਦੀ ਆ ਉਹਦਾ ਅੱਧ ਕਰਕੇ ਆਪਾਂ ਐਂ ਕਰਕੇ ਨਿਸ਼ਾਨ ਲਾ ਲਵਾਂਗੇ। ਹੁਣ ਆਪਾਂ ਇਹਦੀ ਲੱਗਿਆ ਕਟਿੰਗ ਕਰਨ। ਆਹ ਦੇਖੋ, ਦੋਨੇ ਪੱਲਿਆਂ ਦੀ ਪੈ ਗਈ ਆਪਣੀ ਕਾਟ, ਤੇ ਹੁਣ ਆਪਾਂ ਸਾਈਡ ਵਾਲੇ ਕੱਟ ਪਾ ਲਵਾਂਗੇ। ਹੁਣ ਆਪਾਂ ਪਾਵਾਂਗੇ ਫਰੰਟ ਵਾਲੇ ਪੱਲੇ ਦੀ ਕਾਟ। ਤੇ ਜੇ ਹੁਣ ਆਪਾਂ ਇਹਦੇ ਪਲੇਟਾਂ ਪਾਉਣੀਆਂ ਹੁੰਦੀਆਂ ਤਾਂ ਆਪਾਂ ਇੱਥੇ ਕੱਟ ਪਾ ਲੈਣੀ ਸੀ, ਬਟ ਮੈਂ ਪਲੇਟਾਂ ਨਹੀਂ ਪਾਉਂਦੀ ਹੈਗੀ। ਤੇ ਹਿੱਪ ਦੀ ਜਿਹੜੀ ਹੁੰਦੀ ਆਪਣੀ ਸੀਨ ਹਨਾ, ਉਹ ਹਰ ਇੱਕ ਦੀ ਪੰਦਰਾਂ ਹੀ ਹੁੰਦੀ ਆ। ਆਪਾਂ ਸਾਢੇ ਕੁ ਪੰਦਰਾਂ ਤੇ ਨਿਸ਼ਾਨ ਲਾ ਲੈਣੇ ਹੁੰਦੇ ਆ, ਜਿਹਨੂੰ ਆਪਾਂ ਕਹਿੰਦੇ ਆ ਸਟੈਂਡਰਡ ਸੀਨ ਹਨਾ, ਵੀ ਸਟੈਂਡਰਡ ਕਿੱਥੋਂ ਤੱਕ ਹੁੰਦੀ ਆ, ਉਹ ਪੰਦਰਾਂ ਹੀ ਹੁੰਦੀ ਆ। ਜਿਵੇਂ ਕਿ ਹਿੱਪ ਹੈਗੀ ਆ ਉੱਨੀ ਇੰਚ, ਜੇ ਤੁਸੀਂ ਹੁਣ ਮੈਂ ਇੱਕ ਵਾਰ ਇਹ ਉੱਨੀ ਇੰਚ ਦੀ ਕਟਿੰਗ ਕਰਨ ਲੱਗੀ ਹਾਂ, ਜੇ ਤੁਸੀਂ ਇੱਕੀ ਦੀ ਰੱਖਣੀ ਹੁੰਦੀ ਤਾਂ ਤੁਸੀਂ ਇੱਥੇ ਇੱਕੀ ਦਾ ਨਿਸ਼ਾਨ ਲੱਗਦੇ ਲਾ ਸਕਦੇ ਸੀ ਇੱਥੇ, ਹਨਾ। ਤੇ ਕਮਰ ਜਿਵੇਂ ਕਿ ਤੁਸੀਂ ਮੈਨੂੰ ਕਮੈਂਟ ਕੀਤਾ ਸੀਗਾ ਸਾਢੇ ਅਠਾਰਾਂ ਆ ਸਾਢੇ ਸੋਲਾਂ ਇੰਚ, ਹਨਾ, ਤਾਂ ਇਹਦੀ ਤੁਸੀਂ ਸੋਲਾਂ ਦਾ ਲਾ ਸਕਦੇ ਸੀ, ਫਿਰ ਤੇ ਇਹਦੀ ਕਾਟ ਇਦਾਂ ਹੀ ਪੈ ਜਾਂਦੀ। ਬਟ ਮੇਰਾ ਉਹ ਨਾਪ ਨਹੀਂ ਹੈਗਾ, ਜ਼ਰੂਰੀ ਨਹੀਂ ਹੁੰਦਾ ਵੀ ਸਾਰਿਆਂ ਦਾ ਵੀ ਅਲੱਗ-ਅਲੱਗ ਹੀ ਕਟਿੰਗ ਹੁੰਦੀ ਆ, ਬਸ ਇਕੱਲਾ ਸਾਹਮਣੇ ਦਾ ਤੇ ਮੋਢੇ ਦਾ ਫਰਕ ਪੈ ਜਾਂਦਾ।
ਹਾਂਜੀ, ਹੁਣ ਜਿਵੇਂ ਹਨਾ ਤਾਂ ਆਪਾਂ ਲੱਗਿਆ ਬਾਂਹ ਦੀ ਕਟਿੰਗ ਕਰਨ, ਜਿਵੇਂ ਕਿ ਹੁਣ ਮੇਰਾ ਮੋਢਾ ਹੈਗਾ ਸਾਢੇ ਅੱਠ ਇੰਚ, ਵੈਸੇ ਆਪਾਂ ਨੌ ਵੀ ਰੱਖ ਸਕਦੇ ਹਾਂ, ਵੀ ਸਾਢੇ ਅਠਾਰਾਂ ਇੰਚ ਵਾਲਿਆਂ ਦੀ ਬਾਂਹ ਦੀ ਆਪਾਂ ਕਟਿੰਗ ਕਰਨ ਲੱਗੇ। ਤੁਸੀਂ ਇਹ ਸੋਚੋ, ਮੈਂ ਲਾਉਂਗੀ ਸਾਢੇ ਅੱਠ ਇੰਚ ਤੇ ਇਧਰੋਂ ਮੈਂ ਲਾਉਂਗੀ ਤਿੰਨ ਇੰਚ ਤੇ, ਠੀਕ ਹੈ। ਤਿੰਨ ਇੰਚ ਤੇ ਲਾ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਐ ਕਰਕੇ ਗਲਾਈ ਪਾ ਦੇਵਾਂਗੇ। ਹੁਣ ਇੱਕ ਦਿਨ ਨਾ ਮੇਰੇ ਬਾਂਹ ਪਾਈ ਹੋਈ ਸੀਗੀ, ਮੇਰੇ ਸੂਟ ਦੀ ਫੋਟੋ ਪਾਈ ਸੀਗੀ ਮੈਂ, ਤਾਂ ਮੈਨੂੰ ਭੈਣਾਂ ਨੇ ਕਮੈਂਟ ਕੀਤੇ ਵੀ ਤੁਸੀਂ ਇਦਾਂ ਦੀ ਕਟਿੰਗ ਦੱਸੋ। ਭੈਣੋ, ਉਦਾਂ ਦੀ ਕਟਿੰਗ ਜੇ ਆਪਾਂ ਨੂੰ ਚਾਹੀਦੀ ਤਾਂ ਆਪਾਂ ਨੂੰ ਬਾਂਹ ਫੁੱਲ ਲੈਂਥ 'ਚ ਰੱਖਣੀ ਪੈਂਦੀ ਹੈ। ਜਿਵੇਂ ਕਿ ਹੁਣ ਮੇਰੇ ਕੋਲ ਕੱਪੜਾ ਬਚਿਆ ਸਿਰਫ ਸਤਾਰਾਂ ਇੰਚ, ਹਨਾ, ਬਾਂਹ ਆਪਣੀ ਸੋਲਾਂ ਇੰਚ ਤਿਆਰ ਰਹਿ ਜੂਗੀ ਜੇ ਆਪਾਂ ਫਿਨਿਸ਼ਿੰਗ ਪੱਟੀ ਵੀ ਲਾਉਣੇ ਆ ਤਾਂ। ਹੁਣ ਆਪਾਂ ਕੀ ਕਰਨਾ, ਇਹ ਆਪਾਂ ਰੱਖਿਆ ਇੱਥੋਂ ਸਾਢੇ ਅੱਠ ਇੰਚ, ਤਾਂ ਇੱਥੋਂ ਆਪਾਂ ਰੱਖਾਂਗੇ ਸਾਢੇ ਅੱਠ ਇੰਚ, ਸੇਮ ਹੀ ਰੱਖਾਂਗੇ ਆਪਾਂ। ਜਿੰਨਾ ਤੁਸੀਂ ਵਿੱਚ ਫੋਲਡ ਕਰਨਾ ਉਹਨਾਂ ਤੁਸੀਂ ਫੋਲਡ ਕਰ ਸਕਦੇ ਹੋ, ਹਨਾ। ਜੇ ਤੁਸੀਂ ਨਹੀਂ ਕਰਨਾ ਤਾਂ ਇੱਥੋਂ ਲਾਵਾਂਗੇ ਆਪਾਂ ਅੱਠ ਇੰਚ ਤੇ ਨਿਸ਼ਾਨ। ਹੁਣ ਆਪਾਂ ਕੀ ਕਰਨਾ, ਇੱਥੋਂ ਐ ਕਰਕੇ ਗਲਾਈ ਪਾਵਾਂਗੇ। ਵੈਸੇ ਜਿਹੜੀ ਅਸਲੀ ਪਾਕਿਸਤਾਨੀ ਬਾਂਹ ਹੁੰਦੀ ਹੈ ਨਾ, ਉਹ ਤਾਂ ਐਦਾਂ ਹੀ ਹੁੰਦੀ ਹੈ ਐਵੇਂ ਸਿੱਧੀ, ਪਰ ਆਪਣੇ ਜਿਹੜੀਆਂ ਭੈਣਾਂ ਪਾਉਂਦੀਆਂ ਨੇ ਉਹ ਕਹਿੰਦੀਆਂ ਨੇ ਸਾਡੀ ਆਹ ਚੀਜ਼ ਟਾਈਟ ਹੋਵੇ, ਇੱਥੋਂ ਖੁੱਲੀ ਹੋਵੇ, ਫਿਰ ਉਹਦੀ ਸ਼ੇਪ ਤਾਂ ਤੁਹਾਨੂੰ ਪਤਾ ਹੀ ਹੈ। ਹੁਣ ਤੁਸੀਂ ਆਪ ਹੀ ਲਾਓ ਅੰਦਾਜ਼ਾ ਵੀ ਜਦੋਂ ਆਪਾਂ ਇੱਥੋਂ ਐ ਕਰਕੇ ਕਾਟ ਪਾਵਾਂਗੇ ਤਾਂ ਆਹ ਕੱਪੜਾ ਇਕੱਠਾ ਹੋਊਗਾ, ਨਾ ਤਾਂ ਆਪਾਂ ਇਹਨੂੰ ਇੱਥੋਂ ਐ ਕਰਕੇ ਇੰਟਰਲੌਕ ਕਰ ਸਕਦੇ, ਫਿਰ ਆਪਾਂ ਨੂੰ ਕੱਟ ਕੱਟ ਪਾਉਣੇ ਪੈਂਦੇ ਉਹਦੇ ਵਿੱਚ, ਹਨਾ। ਜਿਹੜੀ ਅਸਲੀ ਪਾਕਿਸਤਾਨੀ ਬਾਂਹ ਗੀ, ਉਹ ਬਾਂਹ ਹੁੰਦੀ ਆਪਣੀ ਜਿੰਨਾ ਆਪਾਂ ਮੋਢਾ ਰੱਖਿਆ ਉਨੀ ਰੱਖ ਕੇ ਇੱਥੋਂ ਸਿੱਧੀ ਐਵੇਂ, ਇੱਥੋਂ ਵੀ ਖੁੱਲੀ, ਇੱਥੋਂ ਵੀ ਖੁੱਲੀ ਤੇ ਇੱਥੋਂ ਵੀ ਖੁੱਲੀ, ਹਨਾ। ਉਹ ਹੁੰਦੀ ਹੈ ਅਸਲੀ ਆਪਣੀ ਪਾਕਿਸਤਾਨੀ ਬਾਂਹ। ਹੁਣ ਇਹਨੂੰ ਤੁਸੀਂ ਜਿਹੜੇ ਵੀ ਨਾਮ ਮਰਜ਼ੀ ਦੇ ਦਿਓ ਕੋਈ ਇਹਦਾ, ਜਾਂ ਅੰਬਰੇਲਾ ਕਹਿ ਦਿਓ ਜਾਂ ਮੂਹਰੋਂ ਲੂਜ਼ ਬਾਂਹ ਕਹਿ ਦਿਓ, ਕੁਛ ਵੀ ਕਹਿ ਦਿਓ, ਬਟ ਅਸਲੀ ਪਾਕਿਸਤਾਨੀ ਬਾਂਹ ਆਹੀ ਹੀ ਹੁੰਦੀ ਆ। ਚੱਲ ਇੰਨੀ ਨਹੀਂ ਰੱਖਣੀ, ਹਲਕੀ ਹਲਕੀ ਇੰਨੀ ਕੁ ਕਰ ਸਕਦੇ ਹੋ, ਬਟ ਆਹ ਜਿਹੜੀ ਸ਼ੇਪ ਆ ਇਹ ਬਹੁਤ ਗਲਤ ਸ਼ੇਪ ਆ, ਇਹ ਆਪਣੀ ਪਾਕਿਸਤਾਨੀ ਬਾਂਹ ਦੀ ਸ਼ੇਪ ਨਹੀਂ ਹੁੰਦੀ ਹੈਗੀ। ਆਹ ਦੇਖੋ ਜੀ, ਆਪਣੀ ਬਾਂਹ ਦੀ ਕਟਿੰਗ ਹੋ ਚੁੱਕੀ ਆ। ਹੁਣ ਜੇ ਤੁਸੀਂ ਮੂਹਰੋਂ ਸਾਢੇ ਪੰਜ ਰੱਖਣੀ ਹੁੰਦੀ ਹੈ ਨਾ, ਤਾਂ ਆਪਣੀ ਫਿਰ ਉਹਦੀ ਬਾਂਹ ਦੀ ਜਿਹੜੀ ਸ਼ੇਪ ਆਉਣੀ ਸੀਗੀ ਉਹ ਆਉਣੀ ਸੀਗੀ ਸਾਢੇ ਪੰਜ ਇੱਥੇ ਆ ਗਿਆ, ਸੱਤ ਦੋ ਇੰਚ ਵੱਧ, ਉਹ ਆਪਣੀ ਆਉਣੀ ਸੀ ਇਦਾਂ ਕਰਕੇ, ਤੇ ਸੀਨ ਆਪਣੀ ਲੱਗਣੀ ਸੀ ਇੱਥੇ ਕਰਕੇ।